ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆ ਮੈਂ ਆਈ ਸੀ ਮਾਰਕੀਟ, ਅਸੀਂ ਮੈਰਿਜ ਲਈ ਆ ਦੇਖ, ਫਿਰ ਵੀ ਮੈਨੂੰ ਕਾਸਮੈਟਿਕ ਦਾ ਜਿਹੜਾ ਸਮਾਨ ਆ ਚਾਹੀਦਾ ਸੀ। ਸੋ ਮੈਂ ਦੇਖੋ ਲੈਣ ਆਈ ਆ, ਲਿਪਸਟਿਕਾਂ ਲੈਣ ਆਈ ਆ ਹੋਰ।
ਤੋਂ ਐ ਕੰਮ ਤੋਂ ਸਿੱਧਾ ਓਏ ਘਰੋਂ ਗਿਆ।
ਮੈਂ ਕਿਹਾ ਮੈਨੂੰ ਪਹਿਲਾਂ ਤੇ ਜਿਹੜੀਆਂ ਮੇਰੇ ਕੋਲ ਸੀਗੀਆਂ ਮੈਂ ਯੂਜ਼ ਕੀਤੀਆਂ ਹੋਈਆਂ ਆ, ਹੁਣ ਮੈਨੂੰ ਹੋਰ ਨਿਊ ਚਾਹੀਦੀਆਂ। ਤੇ ਮੈਂ ਕਿਹੜੀਆਂ ਲਈਆਂ? ਆਹ ਵਾਲੀਆਂ। ਮੈਂ ਤੇ ਫਿਲਹਾਲ ਤਿੰਨ ਤਾਂ ਮੈਂ ਲੈ ਲਈਆਂ ਹੋਈਆਂ, ਹੋਰ ਮੈਂ ਦੇਖਦੀ ਹਾਂ ਕਿ ਕਿਹੜੀਆਂ ਲੈਣੀਆਂ, ਤੇ ਅਜੇ ਅਸੀਂ ਚੈੱਕ ਕਰਦੇ ਪਏ ਆ। ਅੱਛਾ, ਇਹਨਾਂ 'ਚ ਵੀ ਇਹਨਾਂ 'ਚ ਵੀ ਕੱਢੀਆਂ। ਓਕੇ। ਬਾਕੀ ਇੱਥੇ ਤੋਂ ਇਹ ਸਾਡੇ ਮਤਲਬ ਮਾਰਕੀਟ 'ਚ ਹੀ ਸ਼ਾਪ ਆ, ਤੇ ਇੱਥੋਂ ਤੁਸੀਂ ਹਰ ਚੀਜ਼ ਜਿਹੜੀ ਆ ਲੈ ਸਕਦੇ ਹੋ। ਹਰ ਇੱਕ ਚੀਜ਼ ਹੈਗੀ, ਗਿਫਟ ਵਗੈਰਾ ਵੀ ਜਿਹੜੇ ਆ, ਜਿੰਨਾ ਵੀ ਕਾਸਮੈਟਿਕ ਦਾ ਸਮਾਨ, ਕਿੱਟ ਵਗੈਰਾ, ਚੂੜੇ, ਕਲੀਰੇ, ਸਾਰਾ ਕੁਛ ਭਾਜੀ ਜਿਹੜੇ ਆ, ਸੋਰੀ ਤੇਰੀ ਨੂੰ ਨਹੀਂ,
ਇਹ ਕਿਹੜਾ ਕਲਰ ਚਾਹੀਦਾ ਤੈਨੂੰ? ਬਲੈਕ ਕਲਰ ਕੱਢ ਦੀ।
ਤੇ ਹਰ ਚੀਜ਼ ਜਿਹੜੀ ਆ ਦਿੰਦੇ ਆ ਬਣਾ ਕੇ, ਕਿੱਟ ਵੀ ਬਣ ਜਾਂਦੀ ਆ। ਤੇ ਸਾਰੇ ਪ੍ਰੋਡਕਟ ਹੈਗੇ ਨਾ ਭਾਜੀ ਆਪਣੇ ਕੋਲ?
ਟੋਟਲ ਸਾਰਾ ਕੁਝ।
ਹਾਂ, ਜਿੱਦਾਂ ਦੀ ਵੀ ਕੋਈ ਮੇਕਅਪ ਕਿੱਟ ਕਵੇ।
ਜਿੱਦਾਂ ਦੀ ਮਰਜ਼ੀ ਕੋਈ ਮੇਕਅਪ ਕਿੱਟ ਬਣਾਵੇ, ਜਿੱਦਾਂ ਦਾ ਮਰਜ਼ੀ, ਹਰ ਕੰਪਨੀ ਦਾ ਮਾਲ ਹੁੰਦਾ ਯਾਨੀ ਕਿ ਰੇਟ ਮਾਰਕੀਟ ਨਾਲੋਂ ਘੱਟ ਰੇਟ ਤੇ,
ਹਾਂਜੀ, ਨਹੀਂ ਹਰ ਇੱਕ ਦਾ ਘੱਟ ਰੇਟ ਤੇ ਬਣੂਗੀ, ਤੇ ਮਤਲਬ ਡਿਸਕਾਊਂਟ ਕਰਕੇ ਲਾਉਂਦੇ ਆ, ਇਹ ਪਹਿਲਾਂ ਹੀ ਡਿਸਕਾਊਂਟ ਕਰ ਦਿੰਦੇ ਆ, ਕੋਈ ਐਮ ਆਰ ਪੀ ਨਹੀਂ ਲਗਾਉਂਦੇ, ਡਿਸਕਾਊਂਟ ਹੀ ਕਰਕੇ ਲਗਾਉਂਦੇ ਆ ਜਦੋਂ ਵੀ ਰੇਟ ਲਗਾਉਣ ਹਰ ਇੱਕ ਪਰਸਨ ਨੂੰ।
ਕੋਈ ਐਮ ਆਰ ਪੀ ਨਹੀਂ,
ਮਤਲਬ ਨੇਚਰ ਹੀ ਇਹਨਾਂ ਦਾ ਇਦਾਂ ਦਾ ਆ ਕਿ ਹਰ ਇੱਕ ਨੂੰ ਇਹਨਾਂ ਨੇ ਲੈਸ ਹੀ ਕਰੀ ਜਾਣਾ, ਜਿਹੜਾ ਮਰਜ਼ੀ ਆ ਜੇ। ਮੇਰੇ ਵੀ ਕਹਿਣ ਦੀ ਜ਼ਰੂਰਤ ਨਹੀਂ ਹੈਗੀ। ਮੈਂ ਮੈਂ ਤੇ ਇਸੇ ਸ਼ਾਪ ਤੇ ਆਉਂਦੀ ਹਾਂ। ਸ਼ਾਪ ਵੀ ਤੁਸੀਂ ਦੇਖ ਹੀ ਸਕਦੇ ਹੋ, ਉਹ ਉੱਪਰ ਕਲੀਰੇ ਪਏ ਹੋਏ ਆ ਬਿਲਕੁਲ ਉੱਪਰ, ਜਿੱਦਾਂ ਦੇ ਚਾਹੋ ਤੁਹਾਨੂੰ ਰੈਡੀ ਵੀ ਕਰਵਾ ਕੇ ਦਿੰਦੇ ਆ। ਤੇ ਹਾਂ,
ਕਸਟਮਾਈਜ਼ ਕਰਾ ਕੇ ਦੇਣੇ ਚੂੜਾ, ਕਲੀਰਾ, ਜਿਸ ਤਰ੍ਹਾਂ ਦਾ ਮਰਜ਼ੀ ਕੋਈ ਡਿਜ਼ਾਈਨ ਲੈ ਕੇ ਆ ਜਾਵੇ, ਅਸੀਂ ਉਹ ਇਸੇ ਤਰ੍ਹਾਂ ਦਾ ਬਣਾ।
ਉੱਦਾਂ ਦਾ ਹੀ ਹੈ ਨਾ। ਠੀਕ ਹੈ। ਸਿਹਰੇ ਵਗੈਰਾ ਵੀ,
ਸਿਹਰੇ, ਕਲਗੀ, ਸਭ ਕੁਝ A to Z।
ਹਾਰ ਵੀ ਬਣਾਉਂਦੇ ਹੋ, ਨੋਟਾਂ ਦੇ ਹਾਰ ਜਿੱਦਾਂ।
ਨੋਟਾਂ ਦੇ ਹਾਰ, ਡਾਲਰਾਂ ਦੇ ਹਾਰ।
ਹਾਂਜੀ, ਮੈਂ ਅੱਗੇ ਵੀ ਇਹਨਾਂ ਵੀਰ ਜੀ ਦੀ ਵੀਡੀਓ ਪਾਈਆਂ ਹੋਈਆਂ ਆਪਣੇ ਚੈਨਲ ਦੇ ਉੱਤੇ, ਪਤਾ ਨਹੀਂ ਮੈਨੂੰ ਤੁਸੀਂ ਦੇਖੀਆਂ ਕਿ ਨਹੀਂ ਦੇਖੀਆਂ, ਪਰ ਦੇਖਿਓ ਜ਼ਰੂਰ। ਬਹੁਤ ਹੀ ਜ਼ਿਆਦਾ ਨਾਈਸ ਨੇਚਰ ਆ, ਮਤਲਬ ਇੱਥੋਂ ਹਰ ਚੀਜ਼ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ। ਮਤਲਬ ਬਹੁਤ ਹੀ ਵਧੀਆ ਡਿਸਕਾਊਂਟ ਰੇਟ ਤੇ ਲਾਉਂਦੇ ਆ, ਕੋਈ ਵੀ ਚੀਜ਼ ਮਤਲਬ ਜ਼ਿਆਦਾ ਰੇਟ ਨਹੀਂ ਹੈਗਾ ਇਹਨਾਂ ਦਾ। ਚਲੋ ਓਕੇ ਜੀ।